ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਹਰ ਰੋਜ਼ ਦੀ ਤਰ੍ਹਾਂ ਬਾਬਾ ਭਾਈ ਸੁਖਰਾਮ ਜੀ ਦੇ ਅਸਥਾਨ ਦੇ ਉੱਤੇ ਜਦੋਂ ਤੋਂ ਮੈਂ ਸੁਰਤ ਸੰਭਲੀ ਆ, ਮੈਂ ਦੇਖਦਾ ਹਾਂ ਵੀ ਕਿਹੜਾ ਕਿਹੜਾ ਇੱਥੇ ਸਾਧੂ ਆਇਆ, ਕਿਹਨੇ ਕੀ ਕੀ ਕੰਮ ਕੀਤਾ, ਕਿਸ ਤਰ੍ਹਾਂ ਬਾਬੇ ਦੀ ਜਗ ਬਾਬੇ ਦੀ ਜਗ੍ਹਾ ਦੀ ਇੰਨੀ ਉਪਮਾ ਵਧੀ ਆ। ਇਹਦੀਆਂ ਮੈਂ ਗੱਲਾਂ ਕੁਛ ਕਰਨ ਲੱਗਿਆ, ਜਿੰਨੀ ਕੁ ਮੈਨੂੰ ਸੋਝੀ ਆ। ਇਹਦੇ ਵਿੱਚ ਕੋਈ ਝੂਠ ਨਹੀਂ ਹੋਵੇਗਾ, ਕੋਈ ਫਰੇਬ ਨਹੀਂ ਹੋਵੇਗਾ, ਕਿਸੇ ਨੂੰ ਗਲਤ ਨਹੀਂ ਬੋਲਿਆ ਜਾਵੇਗਾ। ਜੋ ਇਹਦੇ ਵਿੱਚ ਇੱਕ ਇੱਕ ਗੱਲ ਸੱਚੀ ਹੋਵੇਗੀ ਤੇ ਉਹ ਮੈਂ ਸੁਣਾ ਰਿਹਾ। ਤੇ ਮੇਰਾ ਚੈਨਲ ਬਾਈ ਜੀਤ ਸਿੰਘ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਲਾਇਕ ਵੀ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਇਸ ਤਰ੍ਹਾਂ ਕਿ ਜਗ੍ਹਾ ਇੱਥੇ ਜਦੋਂ ਦਾ ਮੈਂ ਦੇਖਦਾ, ਬਹੁਤ ਸਾਧੂ ਇਸ ਜਗ੍ਹਾ ਦੇ ਵਿੱਚ ਆਏ ਬਾਬਾ ਭਾਈ ਸੁਖਰਾਮ ਦੇ ਅਸਥਾਨ ਤੇ, ਜਿਹਨੂੰ ਇੱਕ ਕੌਡਾ ਰਾਖਸ਼ ਕਹਿੰਦੇ ਹੁੰਦੇ ਸੀ। ਫਿਰ ਬਾਬਾ ਨਾਨਕਸਰ ਤੋਂ ਇੱਕ ਰਹਿੰਦਾ ਹੁੰਦਾ ਸੀ। ਫਿਰ ਇੱਕ ਬਾਬਾ ਹੋਰ ਆਇਆ ਇੱਥੇ, ਉਹ ਵੀ ਇੱਥੇ ਰਹਿੰਦਾ ਹੁੰਦਾ, ਜਿਹਦਾ ਅਸੀਂ ਨਾਂ ਨਹੀਂ ਜਾਣਦੇ, ਉਹ ਰਹਿੰਦਾ ਰਿਹਾ। ਉਸ ਤੋਂ ਬਾਅਦ ਇੱਥੇ ਸੰਤ ਆਏ ਚੌਂਹਠ ਖੇੜੀ ਵਾਲੇ। ਜਿਹੜੇ ਚੌਂਹਠ ਖੇੜੀ ਵਾਲੇ ਸੰਤ ਸੀ ਨਾ, ਉਹ ਪਹਿਲਾਂ ਪਹਿਲਾਂ ਤਾਂ ਰਹੇ ਆ ਠੀਕ, ਅਤੇ ਬਾਅਦ ਦੇ ਵਿੱਚ ਉਹ ਸੰਤਾਂ ਨੇ ਆਪਦੀਆਂ ਆਦਤਾਂ ਸੀ ਜਿਹੜੀਆਂ ਉਹ ਵਿਗਾੜ ਲਈਆਂ। ਪਹਿਲਾਂ ਪਹਿਲਾਂ ਤਾਂ ਆ ਕੇ ਉਹਨਾਂ ਨੇ ਬੜੀ ਇੱਥੇ ਸੇਵਾ ਕਰੀ, ਜਗ੍ਹਾ ਬਣਾਈ ਥੋੜ੍ਹੀ ਜਿਹੀ ਜਗ੍ਹਾ ਬਣਾ ਕੇ ਉਹਦੇ ਵਿੱਚ ਬੈਠ ਗਏ। ਬੈਠ ਕੇ ਇੱਕ ਆਪਣੇ ਨਗਰ ਦੌਧਰ ਤੋਂ ਗੁਰੀਆ ਪੱਤੀ ਚੋਂ ਕਟੀਕਾ ਛੋਟੂ ਦੱਸਦੇ ਹੁੰਦੇ ਸੀ, ਉਹ ਛੋਟੂ ਨਾਲ ਲਿਆ। ਲਾਲੇ ਕਾ ਰੂਪਾ ਵੀ ਆਉਂਦਾ ਰਿਹਾ ਉਹਦੇ ਕੋਲੇ ਤੇ ਥਾਣੇਦਾਰ ਸੇਵਕ ਵੀ ਆਉਂਦਾ ਰਿਹਾ ਤੇ ਅਸੀਂ ਵੀ ਜਾਂਦੇ ਰਹੇ ਹਾਂ। ਪੱਪੂ ਤੇ ਫੌਜੀ ਜੀਵੇ ਕਾ, ਇਹ ਛੋਟੇ ਛੋਟੇ ਹੁੰਦੇ ਸੀ, ਨਿੱਕੇ ਨਿੱਕੇ ਹੁੰਦੇ ਸੀ, ਇਹਨਾਂ ਨੂੰ ਬੜਾ ਘਿਓ ਤੇ ਮੱਖਣੀ ਦੇ ਕੇ ਤੇ ਪਾਲਦਾ ਹੁੰਦਾ ਸੀ। ਬਰਫੀ ਵੀ ਦੇਣੀ, ਕਹਿਣਾ ਮੇਰੇ ਛੋਟੇ ਛੋਟੇ ਕ੍ਰਿਸ਼ਨ ਆ, ਉਹ ਸੰਤਾਂ ਨੇ ਕਹਿਣਾ। ਇਸ ਤਰ੍ਹਾਂ ਬਹੁਤ ਚਿਰ ਉਹਨੇ ਬੜੀ ਇੱਥੇ ਬੰਨ੍ਹਿਆ ਸਭ ਨੂੰ ਵੀ ਆਇਆ ਮੈਂ ਸੇਵਾ ਕਰ ਰਿਹਾ। ਤੇ ਫਿਰ ਉਹਨੇ ਫੀਮ ਛਡਾਉਣ ਵਾਲਾ ਢਕਵੰਜ ਵਿੱਢ ਲਿਆ ਸੀ, ਉਹ ਢਕਵੰਜੀ।
ਜਿਹੜੇ ਅਮਲੀ ਸੀ ਇਲਾਕੇ ਦੇ ਨੇੜੇ ਤੇੜੇ ਦੇ, ਦੂਰ ਦੇ, ਸਭ ਨੂੰ ਇਹਨੇ ਸੁਨੇਹੇ ਭੇਜ ਦਿੱਤੇ ਵੀ ਦੌਧਰ ਬਾਬਾ ਭਾਈ ਸੁਖਰਾਮ ਦੀ ਜਗ੍ਹਾ ਦੇ ਵਿੱਚ ਇੱਕ ਸੰਤ ਆਏ ਆ, ਉਹ ਨਸ਼ਾ ਛਡਾਉਂਦੇ ਆ। ਬਹੁਤ ਇੱਥੇ ਆ ਕੇ ਨਸ਼ਾ ਛੱਡਣ ਆਏ। ਜਿਹੜੇ ਤਾਂ ਤਕੜੇ ਲੋਕ ਸੀ ਉਹ ਤਾਂ ਛੱਡੀ ਗਏ ਸਾਹ ਸੰਦ, ਕਿਉਂਕਿ ਕੋਈ ਇੱਥੇ ਦਵਾਈ ਨਹੀਂ ਸੀ, ਕੋਈ ਕੁਛ ਨਹੀਂ ਸੀ, ਅੰਦਰ ਧਾੜ ਦਿੰਦੇ ਸੀਗੇ। ਜਦੋਂ ਉਹਨੇ ਆਉਣਾ, ਪਹਿਲਾਂ ਤਾਂ ਉਹਨੇ ਜਦੋਂ ਆਉਣਾ ਅਮਲੀ ਨੇ, ਉਹਨੇ ਕਹਿਣਾ ਕਿੰਨੀ ਖਾਨਾ? ਕਹਿਣਾ ਜੀ ਇੰਨੀ ਖਾਣਾ। ਕਹਿਣਾ ਖਾ ਲਾ ਸਾਡੇ ਸਾਹਮਣੇ, ਜੇ ਵੱਧ ਹੋਣੀ ਕਹਿਣਾ ਉਹ ਬੇਰੀ ਦੇ ਜੜ੍ਹਾਂ 'ਚ ਸੱਟ ਦਿਓ। ਜਦੋਂ ਬੇਰੀ ਦੀਆਂ ਜੜ੍ਹਾਂ 'ਚ ਉਹਨੇ ਸੱਟ ਦੇਣੀ, ਜਿਹੜੀ ਉਹਦੇ ਕੋਲ ਬਚੀ ਹੋਣੀ, ਚਾਹੇ ਡੋਡੇ ਬਚੇ ਹੋਣੇ, ਤੇ ਇਹਨਾਂ ਦੇ ਜਿਹੜੇ ਚੇਲੇ ਬਾਲਕੇ ਸੀ ਉਹਨਾਂ ਨੇ ਚੱਕ ਲੈਣੇ ਤੇ ਉਹਨਾਂ ਨੂੰ ਇਹਨੇ ਇੱਕ ਕਮਰੇ 'ਚ ਬੰਦ ਕਰ ਦੇਣਾ ਤੇ ਉੱਥੇ ਜੇ ਤੋੜਾਂ ਲੱਗਣੀਆਂ ਤਾਂ ਲੈਚੀਆਂ ਜੀਆਂ ਕਰਕੇ ਕਹਿਣਾ ਲੈਚੀਆਂ ਇਹ ਖਾ ਲਓ। ਹੁਣ ਲੈਚੀ ਨਾਲ ਕਦੋਂ ਤੋੜ ਹਟਦੀ ਆ, ਕੋਈ ਤੋੜ ਨਾ ਹਟਿਆ ਕਰੇ। ਇਸ ਤਰ੍ਹਾਂ ਕਰਦੇ ਕਰਦੇ ਤੇ ਭਾਈ ਜੇ ਸਰੋਵਰ 'ਚ ਬੰਦੇ ਨੂੰ ਫੜ ਲਿਆਇਆ ਕਰੇ, ਬੰਦੇ ਨੂੰ ਪੰਜ ਸੱਤ ਇਹਦੇ ਕੋਲ ਰੱਖੇ ਹੋਏ ਸੀ, ਉਹਨਾਂ ਨੂੰ ਇਹ ਲਿਆਇਆ ਕਰੇ, ਲਿਆ ਕੇ ਤੇ ਸਰੋਵਰ 'ਚ ਅਮਲੀਆਂ ਨੂੰ ਪਾਣੀ ਠੰਡੇ ਪਾਣੀ ਨਾਲ ਨਹਾਇਆ ਕਰੇ। ਚੱਲ ਠੰਡੇ ਪਾਣੀ ਨਾਲ ਕੁਛ ਨਾ ਕੁਛ ਤਾਂ ਤੋੜ ਘਟਦੀ ਆ। ਕੁਛ ਬੰਦਿਆਂ ਨੇ ਤਾਂ ਜਿਹੜੇ ਘੱਟ ਘੁੱਟ ਖਾਂਦੇ ਸੀ ਛੱਡ ਗਏ, ਜਿਹੜੇ ਬਹੁਤੇ ਖਾਂਦੇ ਸੀ ਬੰਦੇ ਉਹਨਾਂ ਤੋਂ ਨਹੀਂ ਛੱਡਿਆ ਗਿਆ। ਅਸੀਂ ਵੀ ਉਦੋਂ ਛੋਟੇ ਛੋਟੇ ਹੁੰਦੇ, ਸਾਨੂੰ ਪੂਰਾ ਪਤਾ ਵਾ। ਸਾਡੇ ਬਿਸ਼ਨ ਤਾਏ ਹੁਣੀ ਜਾਂਦੇ ਹੁੰਦੇ ਸੀ, ਅਸੀਂ ਉਹਨਾਂ ਦੇ ਨਾਲ ਵੀ ਜਾਂਦੇ ਰਹੇ ਹਾਂ। ਸਾਡਾ ਖੇਤ ਨੇੜੇ ਹੋਣ ਕਰਕੇ ਅਸੀਂ ਇਸ ਤਰ੍ਹਾਂ ਵੀ ਜਾਂਦੇ ਰਹੇ ਹਾਂ। ਸਾਡੇ ਰਿਸ਼ਤੇਦਾਰੀ ਦੇ ਵਿੱਚੋਂ ਇੱਕ ਬਜ਼ੁਰਗ ਆਇਆ, ਉਹਨੇ ਡੋਡੇ ਛੱਡੇ ਇੱਥੇ, ਜੋ ਪੋਸਤ ਖਾਂਦਾ ਸੀ ਉਹ ਜਦੋਂ ਛੱਡੇ, ਹੁਣ ਉਹ ਖਾਂਦਾ ਬਹੁਤੇ ਸੀ। ਜਦੋਂ ਉਹਦੇ ਸੰਤਾਂ ਕੋਲੇ ਲੈ ਗਈਆਂ ਕਰਕੇ ਕਹਿੰਦਾ ਲੈਚੀਆਂ ਮੈਨੂੰ ਕੋਈ ਆਰਾਮ ਨਹੀਂ। ਫਿਰ ਉਹਨੂੰ ਭਾਈ ਲੀੜੇ ਲੁਹਾਤੇ, ਕਹਿੰਦੇ ਚੱਲ ਸਰੋਵਰ 'ਚ ਨਹਾ। ਉਸੇ ਤਰ੍ਹਾਂ ਹੀ ਭਿੱਜਿਆ ਭਜਾਇਆ ਸਾਡੇ ਖੇਤ ਕੇਸ ਖੁੱਲੇ ਤੇ ਭਾਈ ਕੱਲੀ ਨੀਕਰ ਤੇੜ ਤੇ ਭੱਜਿਆ ਆਵੇ। ਬਾਪੂ ਨੂੰ ਕਹਿੰਦਾ ਦਸੌਂਧਿਆ ਮੈਂ ਮਰ ਗਿਆ ਯਾਰ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਡੋਡੇ ਲਿਆ ਕੇ ਦਿਓ। ਮੰਜੇ ਤੇ ਡਿੱਗ ਪਿਆ ਕੇ। ਬਾਪੂ ਨੇ ਕੀ ਕਰਿਆ ਤੇ ਸਾਡੇ ਗੁਆੜ ਦੇ ਵਿੱਚੋਂ ਬਜ਼ੁਰਗ ਕੁੱਕਾ, ਜਿਹਨੂੰ ਮੁਖਤਿਆਰ, ਮੁਖਤਿਆਰ ਨਾਂ ਤਾਂ ਉਹਦਾ ਅਸਲੀ ਮੁਖਤਿਆਰ ਸੀ, ਉਹ ਕੁੱਕਾ ਕਹਿੰਦੇ ਤੇ ਸੀ, ਉਹਦਾ ਨਾਂ ਆੜੀ ਸੀ, ਉਹ ਤੋਂ ਆ ਕੇ ਲੈ ਗਿਆ ਉਹ ਵਾਹਵਾ ਬੁੱਕ ਸਾਰੇ। ਉਹ ਤਕੜੇ ਪੀ ਗਿਆ, ਤਕੜੇ ਪੀ ਕੇ ਤੇ ਚੱਲ ਬਿੰਦ ਆਰਾਮ ਕਰਿਆ ਤੇ ਠੀਕ ਹੋ ਗਿਆ। ਫਿਰ ਉਹਦੇ ਲੀੜੇ ਲਿਆਂਦੇ ਉੱਥੋਂ ਚੱਕ ਕੇ ਅਸੀਂ ਜਾ ਕੇ, ਫਿਰ ਉਹਨੇ ਲੀੜੇ ਪਾਏ ਤੇ ਫਿਰ ਉਹਨੂੰ ਇੱਥੋਂ ਹੋਰ ਨਸ਼ਾ ਲੈ ਕੇ ਦਿੱਤਾ, ਫਿਰ ਉਹਨੂੰ ਛੱਡ ਕੇ ਆਂਦਾ ਪਿੰਡ। ਇਸ ਤਰ੍ਹਾਂ ਬਹੁਤ ਬੰਦੇ ਵਿੱਚ ਚਾਰ ਪੰਜ ਬੰਦੇ ਤਾਂ ਮਰ ਵੀ ਗਏ ਸੀ, ਕਿਉਂਕਿ ਛੱਡਣ ਦਾ ਕੋਈ ਤਰੀਕਾ ਵਧੀਆ ਨਹੀਂ ਸੀ ਹੈ, ਬਸ ਇਸੇ ਤਰ੍ਹਾਂ ਹੀ ਛੜਾਈ ਹੋੜੀ ਜਾਂਦਾ ਸੀ ਘੂਰ ਘੱਪ ਕੇ ਹੀ। ਇਹਦੇ ਵਿੱਚ ਉਹ ਫਿਰ ਨਾ ਇੱਥੇ ਖੰਡ ਪਾਠ ਉਹਨੇ ਸ਼ੁਰੂ ਕਰ ਲਿਆ। ਖੰਡ ਪਾਠ ਪ੍ਰਕਾਸ਼ ਕਰਦੇ ਵੀ ਛੋਟੇ ਡੇਰੇ ਤੋਂ ਲਿਆਂਦਾ ਸੀ ਖੰਡ ਪਾਠ। ਸੁਖਦਿਆਲ ਸਿੰਘ ਉਦੋਂ ਉੱਥੇ ਮੋਹਰੀ ਹੁੰਦੇ ਸੀ ਤੇ ਸਾਡੇ ਰਾਜਾ ਪੱਤੀ ਦੇ ਸੰਤ ਹੁੰਦੇ ਸੀ।
ਉਹਨਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੇ ਲਿਆ ਕੇ ਪ੍ਰਕਾਸ਼ ਕਰਿਆ ਤੇ ਅਖੰਡ ਪਾਠ ਪ੍ਰਕਾਸ਼ ਹੋਇਆ। ਤੇ ਬਿਸ਼ਨ ਤਾਇਆ, ਕਿਉਂਕਿ ਸੁਖਦਿਆਲ ਸਾਹਿਬ ਦੇ ਨਾਲ ਬਹੁਤ ਆੜੀ ਸੀ ਸਾਡੇ ਬਿਸ਼ਨ ਤਾਏ ਦੀ, ਤੇ ਇਹਦੇ ਕੋਲੇ ਆ ਗਿਆ, ਧੂਪ ਧਾਪ ਪਾਉਂਦੇ ਹੁੰਦੇ ਸੀ। ਤੇ ਇੱਕ ਰਤਨ ਆ ਗਿਆ ਲੱਭੂ ਕਾ, ਤੇ ਦੋ ਸਾਡੇ ਗੁਆੜ ਦੇ ਬੰਤਾ ਤੇ ਬੰਤਾ ਸਿੰਘ ਸੀ ਉਹਦੇ ਨਾਲ ਸੀ, ਇੱਕ ਦੋ ਜਣੇ ਹੋਰ, ਮੈਨੂੰ ਇੰਨਾ ਚੇਤਾ ਨਹੀਂ। ਤੇ ਰਾਤ ਨੂੰ ਇਹਨਾਂ ਦੀ ਡਿਊਟੀ ਉੱਥੇ। ਜਿਹੜਾ ਚੌਂਹਠ ਖੇੜੀ ਵਾਲਾ ਸੰਤ ਸੀ ਨਾ, ਇੱਥੇ ਆ ਕੇ ਉਹ ਗਿਰ ਗਿਆ। ਫਿਰ ਉਹਦੀਆਂ ਇੱਥੋਂ ਪੈੜ ਪੌੜਾਂ ਚੱਕੀਆਂ ਗਈਆਂ। ਜਦੋਂ ਇੱਥੇ ਆ ਕੇ ਉਹ ਗਿਰ ਗਿਆ ਤੇ ਉਹ ਕੀ ਕਰਿਆ ਕਰੇ, ਉਹਨੇ ਆਪਣੇ ਨਗਰ ਦੀਆਂ ਕੁੜੀਆਂ ਚਾਰ ਮੰਗਾ ਲਈਆਂ ਵੀ ਰਾਤ ਨੂੰ ਆਪਾਂ ਜੋਤਾਂ ਕਰਿਆ ਕਰਨੀਆਂ। ਜੋਤਾਂ ਦੇ ਭੁਲੇਖੇ ਉਹਨਾਂ ਨੂੰ ਰਾਤ ਨੂੰ ਇੱਕ ਵਜੇ ਜੋਤਾਂ ਲਾਇਆ ਕਰੇ, ਗੰਦੇ ਕੰਮ ਕਰਨ ਲੱਗ ਗਿਆ। ਇਹਨਾਂ ਨੇ ਭਾਈ ਉਹ ਫੜ ਲਿਆ ਰਾਤ ਨੂੰ, ਬਾਹਰੋਂ ਅਲ ਲਾਤੀ, ਬਹੁਤ ਰੌਲਾ ਪੈ ਗਿਆ। ਫਿਰ ਜਿਹੜੇ ਵਿੱਚ ਸਿਆਣੇ ਬੰਦੇ ਸੀ ਉਹ ਕਹਿੰਦੇ ਜਗ੍ਹਾ ਦੀ ਬੇਇੱਜ਼ਤੀ ਹੋ ਜੂ, ਜਾਣ ਦਿਓ ਤੁਸੀਂ, ਬਾਹਰ ਖੋਲ੍ਹੋ, ਗਾਂਹ ਨੂੰ ਆਪਾਂ ਇਹਨੂੰ ਰੋਕ ਦਿੰਦੇ ਹਾਂ। ਚਲੋ ਜੀ, ਇਹ ਰੋਕਿਆ, ਫਿਰ ਵੀ ਨਹੀਂ ਹਟਿਆ, ਫਿਰ ਵੀ ਜਾ ਕੇ ਬਹੁਤ ਨੁਕਸਾਨ ਹੋਇਆ। ਫਿਰ ਜਿਹੜਾ ਦੀਆਂ ਕੁੜੀਆਂ ਸੀ, ਫਿਰ ਉਹ ਪਰਿਵਾਰ ਮਹਿਰਮੀਆਂ ਨੂੰ ਉੱਠ ਕੇ ਆਇਆ, ਫਿਰ ਉਹਨਾਂ ਨੇ ਆ ਕੇ ਰੌਲਾ ਪਾਇਆ। ਫਿਰ ਇੱਥੇ ਭਾਈ ਇਹ ਆਪਣੇ ਬੰਦੇ ਸਾਰੇ ਦਾਲੇ ਹੋ ਗਏ। ਫਿਰ ਵੀ ਇਹ ਪੰਜ ਛੇ ਮਹੀਨੇ ਸੰਤ ਇੱਥੇ ਅੜਿਆ ਹੀ ਰਿਹਾ। ਵਿੱਚੋਂ ਪੰਜ ਪੰਜ ਚਾਰ ਚਾਰ ਦਿਨ ਉੱਠ ਜਾ ਕਰੇ, ਜਦੋਂ ਫਿਰ ਸ਼ਾਂਤੀ ਜਿਹੀ ਹੋ ਜਾ ਕਰੇ ਫਿਰ ਆ ਜਾ ਕਰੇ। ਪਰ ਇਹ ਬੰਦੇ ਫਿਰ ਕਦੋਂ ਪੈਰ ਲੱਗਣ ਦਿੰਦੇ ਆ? ਤੇ ਕੋਈ ਬੰਦਾ ਇੱਥੇ ਪੈਰ ਨਾ ਲੱਗਣੇ। ਮੇਲਾ ਵੀ ਮਾਘੀ ਦਾ ਲਾਇਆ, ਮੇਲੇ ਦੇ ਵਿੱਚ ਉਹ ਬਰਛੇ ਵਾਲੇ ਲਿਆਇਆ ਨਿਹੰਗ ਨੁੰਗ, ਬੜਾ ਉਹਨੇ ਡਰਾਉਣ ਦੀ ਕੋਸ਼ਿਸ਼ ਵੀ ਕਰੀ ਵੀ ਇਹ ਲੋਕ ਡਰ ਜਾਣਗੇ ਖਨੀ ਨਿਹੰਗਾਂ ਨੁੰਗਾਂ ਤੋਂ। ਹੁਣ ਆਪਣੇ ਬੰਦੇ, ਜਿਹੜਾ ਪੰਜਾਬੀ ਬੰਦਾ ਉਹ ਨਹੀਂ ਡਰਦਾ ਕਿਸੇ ਤੋਂ। ਬਹੁਤ ਜ਼ੋਰ ਲਾਇਆ, ਨਿਹੰਗਾਂ ਨੂੰ ਵੀ ਕਹਿਤਾ ਆਪਣੇ ਬਜ਼ੁਰਗਾਂ ਨੇ, ਬਿਸ਼ਨ ਤਾਏ ਉਹਨਾਂ ਨੇ ਵੀ ਇੱਥੋਂ ਚਲੇ ਜਾਓ, ਜਾਣ ਦਿਓ, ਪਿੰਡ ਨਗਰ ਪੈ ਗਿਆ ਨਾ ਟੁੱਟ ਕੇ ਤੁਹਾਨੂੰ ਤੇ ਤੁਹਾਡਾ ਕੁਛ ਨਹੀਂ ਵੱਟਣਾ, ਰੋੜਿਆਂ ਦੇ ਨਾਲ ਹੀ ਭੰਨ ਦੇਣਗੇ ਤੁਹਾਨੂੰ, ਤੇ ਚਲੇ ਜਾਓ, ਜਾਣ ਦਿਓ। ਫੇਰ ਭਾਈ ਸੰਤ ਇੱਥੋਂ ਚਲਿਆ ਗਿਆ। ਜਦੋਂ ਇੱਥੋਂ ਸੰਤ ਚਲਿਆ ਗਿਆ, ਉਸ ਤੋਂ ਬਾਅਦ ਫਿਰ ਜਗ੍ਹਾ ਵਾਹਵਾ ਚਿਰ ਡਾਵਾਂ ਡੋਲ ਰਹੀ। ਜਦੋਂ ਡਾਵਾਂ ਡੋਲ ਰਹੀ ਤੇ ਫੇਰ ਇੱਕ ਨਾਨਕਸਰ ਤੋਂ ਬਜ਼ੁਰਗ ਜਿਹਾ ਇੱਥੇ ਰਿਹਾ ਪੰਜ ਸੱਤ ਕੁ ਮਹੀਨੇ। ਉਹਨੇ ਵੀ ਚਲੋ ਸੇਵਾ ਸੂਵਾ ਕਰੀ, ਥੋੜ੍ਹਾ ਸੇਵਾ ਕਰਦਾ ਰਿਹਾ, ਦੁੱਧ ਦੱਧ ਇਕੱਠਾ ਰੋਟੀਆਂ ਲੈ ਆਉਂਦਾ ਸੀ, ਖਾ ਲੈਂਦਾ ਸੀ ਤੇ ਸੇਵਾ ਬਾਬੇ ਦੀ ਕਰੀ ਜਾਂਦੇ ਥੋੜ੍ਹੀ ਬਹੁਤੀ। ਉਸ ਤੋਂ ਬਾਅਦ ਨਿਰਮਲ ਸਿੰਘ ਸੰਤ ਆ ਗਏ ਜਗਰਾਉਂ ਤੋਂ, ਉਹ ਰਹੇ ਇੱਥੇ ਸੋਲਾਂ ਵਰ੍ਹੇ। ਉਹਨਾਂ ਨੇ ਜਦੋਂ ਸੇਵਾ ਕਰੀ ਤੇ ਇੱਥੇ ਉਸ ਟਾਈਮ ਕੁੰਡਾ ਵੀ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਇਆ ਹੀ ਸੀ। ਸਾਨੂੰ ਤਾਂ ਨਹੀਂ ਉਸ ਗੱਲਾਂ ਦਾ ਪਤਾ। ਇਹ ਸੁ ਇਹ ਸੁਬਾਹ ਸੁਬਾਹ ਬਿੱਲੋ, ਕੁੰਡਾ ਚਾਚਾ ਤੇ ਆਪਣਾ ਮੇਜਰ ਹੋਣੀ ਇੱਕ ਤੜਕੇ ਨਹਾਉਣ ਜਾਂਦੇ ਹੁੰਦੇ ਸੀ। ਇਸ ਤਰ੍ਹਾਂ ਕਰਕੇ ਬਾਬਿਆਂ ਦੇ ਨਾਲ ਇਹਨਾਂ ਦੀ ਆੜੀ ਪੈ ਗਈ ਨਿਰਮਲ ਸਿੰਘ ਨਾਲ। ਫਿਰ ਨਿਰਮਲ ਸਿੰਘ ਸੰਤ ਕਹਿੰਦੇ ਵੀ ਇੱਥੇ ਕੋਈ ਭਾਂਡਾ ਨਹੀਂ ਚੱਜ ਨਾਲ ਹੈ ਵੀ ਆਪਾਂ ਕੋਈ ਚੀਜ਼ ਲਿਆਈਏ, ਬਰਤਨ ਲਿਆਈਏ।
ਫਿਰ ਇਹ ਕੁੰਡਾ ਸਿੰਘ ਪਤੀਲੀਆਂ ਜਗਰਾਉਂ ਨੂੰ ਗਏ, ਜਗਰਾਵਾਂ ਤੋਂ ਫਿਰ ਕੱਪ ਕੁੱਪ, ਗਲਾਸ ਗਲੂਸ, ਪਤੀਲੀ ਪਤੂਲੀ ਜੂਹ 'ਚ ਚਾਹ ਚੂਹ ਕਰਦੇ ਹੁੰਦੇ ਸੀ, ਇਹੋ ਜਿਹਾ ਸਮਾਨ ਜਾਂ ਫਿਰ ਲਿਆਏ ਅਤੇ ਫਿਰ ਇਹਨਾਂ ਨੇ ਮਿੱਟੀ ਦੇ ਚੁੱਲ੍ਹੇ ਬਣਾਏ। ਚੁੱਲ੍ਹੇ ਬਣਾ ਕੇ ਉਹਦੇ ਉੱਤੇ ਫਿਰ ਤਵੀ ਵੀ ਇੱਕ ਲਿਆਂਦੀ ਅਤੇ ਨਿਰਮਲ ਸਿੰਘ ਸੰਤ ਰੋਟੀਆਂ ਵੀ ਇੱਥੇ ਹੀ ਲਾਹੁਣ ਲੱਗ ਗਿਆ ਸੀ ਵੀ ਮੇਥੋਂ ਗਜਾ ਹੋਣੀ ਨਹੀਂ ਅਤੇ ਬੰਦਾ ਰੱਖਣਾ ਪਊਗਾ ਅਤੇ ਆਪਾਂ ਇਉਂ ਕਰੋ ਵੀ ਇੱਥੇ ਲਾ ਲਿਆ ਕਰਾਂਗੇ, ਕੋਈ ਨਹੀਂ। ਚਲੋ ਭਾਈ ਉੱਥੇ ਰੋਟੀਆਂ ਵੀ ਲਾਹੁਣ ਲੱਗ ਗਿਆ ਅਤੇ ਦੁੱਧ ਵੀ ਆ ਜਾਣਾ। ਦੁੱਧ ਕਿਉਂਕਿ ਪਿੰਡ ਦਾ ਬਹੁਤ ਜਾਂਦਾ, ਅੱਜ ਵੀ ਬਹੁਤ ਆਉਂਦਾ। ਲੋਕ ਇੱਥੇ ਦੋਝੀ ਜਿਹੜੀ ਦੋਹ ਚੜ੍ਹਾਉਣ ਆਉਂਦੇ, ਉਹ ਲੈ ਕੇ ਆਉਂਦੇ ਆ। ਇਸ ਕਰਕੇ ਸਾਧ ਸੰਗਤ ਇੱਥੇ ਬਹੁਤ ਜਾਣੀ ਡਾਵਾਂ ਡੋਲ ਸੀ ਇਹ ਜਗ੍ਹਾ 'ਤੇ। ਫਿਰ ਜਦੋਂ ਇਹ ਕੁੰਡਾ ਸਿੰਘ ਉੱਤੇ ਨਾਲ ਰਲ ਗਿਆ, ਨਾਲ ਛੋਟੂ ਹੋ ਗਿਆ, ਨਾਲ ਸਾਡਾ ਦੇਵ ਬਾਬਾ ਹੋ ਗਿਆ ਆਪਣਾ ਗੱਜਣ ਸਿੰਘ ਕਾ ਪਰਿਵਾਰ ਚੋਂ, ਇਹਨਾਂ ਨੇ ਬਹੁਤ ਐਵੇਂ ਕਹਿ ਦਈਏ ਸੇਵਾ ਕਰੀ। ਬਾਬਾ ਜਿਹੜਾ ਦੇਵ ਸੀ ਨਾ, ਗੱਜਣ ਸਿੰਘ ਤੇ ਛੋਟੂ, ਇਹਨਾਂ ਨੇ ਬਾਬੇ ਦੀ ਸੇਵਾ ਬਹੁਤ ਕਰੀ। ਸੁਬਾਹ ਅੰਮ੍ਰਿਤ ਵੇਲੇ ਆਉਣਾ ਤਿੰਨ ਸਾਢੇ ਤਿੰਨ ਵਜੇ, ਜਪੁਜੀ ਸਾਹਿਬ ਦਾ ਪਾਠ ਕਰਨਾ ਮੂੰਹ ਜ਼ਬਾਨੀ, ਫਿਰ ਕਾਟ ਕੇ ਇਸ਼ਨਾਨ ਕਰਾਉਣਾ, ਇਸ਼ਨਾਨ ਕਰਾ ਕੇ ਫਿਰ ਵੱਡੇ ਹਨੇਰੇ ਹਨੇਰੇ ਹੀ ਚਲਿਆ ਜਾਂਦਾ ਸੀ, ਮੁੜ ਜਾਂਦੇ ਹੁੰਦੇ ਸੀ। ਇਹ ਬਹੁਤ ਚਿਰ ਇਹਨਾਂ ਨੇ, ਮੈਨੂੰ ਪਤਾ ਦਸ ਬਾਰਾਂ ਸਾਲ ਹੀ ਗੱਜੂ ਕੇ ਦੇਵ ਨੇ ਕਰੀ ਸੇਵਾ ਇੱਥੇ ਅਤੇ ਬਹੁਤ ਇਹਨਾਂ ਦੀ ਇਸ ਜਗ੍ਹਾ ਦੇ ਨਾਲ ਪ੍ਰੇਮ ਪੈ ਗਿਆ। ਫਿਰ ਕੁੰਡਾ, ਛੋਟੂ ਅਤੇ ਦੇਵ ਬਾਬਾ, ਹੋਰ ਕੋਈ ਜਿਹੜੇ ਬੰਤਾ, ਚੰਦ, ਬਿੱਲੋ, ਇਹ ਸਾਰੇ ਆ ਗਏ। ਫਿਰ ਸਾਰੇ ਜਦੋਂ ਆ ਗਏ ਅਤੇ ਫਿਰ ਨਾ ਇਹ ਜਦੋਂ ਹੌਲੀ ਹੌਲੀ ਜਗ੍ਹਾ 'ਤੇ, ਅਸੀਂ ਉਦੋਂ ਛੋਟੇ ਛੋਟੇ ਸੀ, ਅਸੀਂ ਵੀ ਇਹਨਾਂ ਦੇ ਮਗਰ ਤੁਰ ਪਏ, ਜਿਵੇਂ ਅੱਜ ਆਪਣੇ ਬੱਚੇ ਮਗਰ ਤੁਰਦੇ ਆ। ਇਸ ਤਰ੍ਹਾਂ ਫਿਰ ਅਸੀਂ ਬਹੁਤ ਇੱਥੇ ਸੇਵਾ ਕਰੀ ਇਹਨਾਂ ਦੇ ਮਗਰ ਲਾ ਕੇ। ਇਹ ਸਾਡੇ ਮੂਹਰੇ ਸੀ, ਅਸੀਂ ਮਗਰ ਸੀ। ਅਤੇ ਇੱਥੋਂ ਦਾ ਚੰਦ ਪ੍ਰਧਾਨ ਬਣਾਤਾ ਅਤੇ ਕੁੰਡਾ ਸੋਹਣੀ ਨਾਲ ਸੀ ਸਾਰੇ। ਐਵੇਂ ਕਹਦੇ ਬਹੁਤ ਇਹਨਾਂ ਨੇ, ਕੁੰਡੇ ਨੇ ਵੀ ਬਹੁਤ ਕਰੀ ਸੇਵਾ ਅਤੇ ਚੰਦ ਨੂੰ ਉਹਨਾਂ ਨੇ ਵੀ ਬਹੁਤ ਕਰੀ। ਫਿਰ ਇੱਥੇ ਦਰਬਾਰ ਸਾਹਿਬ ਬਣਾਇਆ ਛੋਟਾ ਜਿਹਾ ਇੱਕ, ਜਿਹੜਾ ਅੱਜ ਬਣਿਆ ਵਾ। ਇਹਦੀ ਨਿਉ ਬਹੁਤ ਡੂੰਘੀ ਆ, ਥੱਲੇ ਅਸੀਂ ਆਪ ਕੱਢੀਆਂ, ਆਪ ਥੱਲੇ ਰੋੜੀ ਕੁੱਟੀ ਆ, ਆਪ ਇੱਟਾਂ ਲਿਆਉਂਦੇ ਰਹੇ ਆ ਮੱਦੀ ਕੇ ਭੱਠੇ ਤੋਂ ਅਤੇ ਆਪ ਹੀ ਮਿਸਤਰੀਆਂ ਨੂੰ ਇੱਟਾਂ ਰੋੜੇ ਫੜਾਉਂਦੇ ਹੁੰਦੇ ਸੀ। ਅਤੇ ਸਾਰਾ ਜਿਹੜਾ ਦਰਬਾਰ ਸਾਹਿਬ ਬਣਿਆ, ਪਲਾਸਟਰ ਵੀ ਹੋਇਆ, ਜੋ ਕੁਛ ਵੀ ਹੋਇਆ ਸਾਡੀ ਨਿਗਾਹ 'ਚ। ਅਸੀਂ ਤਰ ਵੀ ਕਰਦੇ ਰਹੇ ਰਾਤ ਨੂੰ ਕਈ ਜਣੇ, ਬੰਸੀ, ਮੈਂ ਅਤੇ ਜੈਲਾ ਅਤੇ ਆਪਣਾ ਫੌਜੀ ਜੀਵੇ ਕਾ, ਕਮਿੱਕਰ ਬੱਲੇ ਕਾ, ਭੂਰਾ ਸਾਡਾ, ਅਤੇ ਇਸ ਤਰ੍ਹਾਂ ਅਸੀਂ ਪੱਪੂ ਅਤੇ ਬਿੰਦਰ ਵਧਾਵੇ ਕਾ, ਇਸ ਤਰ੍ਹਾਂ ਸਾਰੇ ਅਸੀਂ ਰਾਤ ਨੂੰ ਆਉਂਦੇ ਹੁੰਦੇ ਸੀ ਇੱਥੇ, ਟਹਿਲਾ ਸਰਦਾਰ ਕਾ, ਅਤੇ ਸਾਰੇ ਇਕੱਠੇ ਜਿਹੇ ਇੱਕੋ ਜਿਹੇ ਹੁੰਦੇ ਸੀ, ਇੱਕ ਬਿਆੜ ਜਿਹੇ ਦੇ ਸੀ ਅਤੇ ਸਾਰੇ ਇੱਥੇ ਆਉਂਦੇ ਹੁੰਦੇ ਸੀ। ਰਾਤ ਨੂੰ ਸੇਵਾ ਕਰਨੀ, ਕੰਧਾਂ ਨੂੰ ਤਰ ਕਰਨਾ, ਤੜਕੋਂ ਮਿਸਤਰੀਆਂ ਨੇ ਪਲਾਸਟਰ ਕਰਨਾ, ਅਸੀਂ ਆਪਦੀ ਜਾ ਕੇ ਕਣਕ ਕੁਣਕ ਗੁੱਡਣੀ, ਐਂ ਜੇ ਕੰਮ ਚੱਲਦਾ ਸੀ। ਇਸ ਤਰ੍ਹਾਂ ਜਦੋਂ ਇਹਨਾਂ ਨੇ ਸੇਵਾ ਕਰੀ, ਜਗ੍ਹਾ ਬਹੁਤ ਵਧੀਆ ਆਪਣੀ, ਫਿਰ ਦਰਬਾਰ ਸਾਹਿਬ ਬਣ ਗਿਆ। ਫਿਰ ਜਦੋਂ ਮਾਘੀ ਵਿਸਾਖੀ ਆਉਣੀ, ਉਦੋਂ ਅਖੰਡ ਪਾ ਜਿਹੜਾ ਪਾਠ ਸੀ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਉਣਾ। ਬਾਬਾ ਜਾਗਰ ਸਿੰਘ ਦੇ ਨਾਲ ਲਿੰਕ ਬਹੁਤ ਹੋ ਗਏ ਸੰਤ ਨਿਰਮਲ ਸਿੰਘ ਦੇ, ਕਿਉਂਕਿ ਨਿਰਮਲ ਸਿੰਘ ਨੇ ਨਿਰਮਲ ਹੋ ਕੇ ਹੀ ਸੇਵਾ ਕਰੀ ਬਾਬਾ ਭਾਈ ਸੁਖਰਾਮ ਦੇ ਤੇ ਬਹੁਤ ਚੜ੍ਹਤ ਹੋ ਗਈ, ਬੜੀਆਂ ਭਰਤਾਂ ਪਈਆਂ ਉਹਨਾਂ ਦੀ ਨਿਗਾਹ ਦੇ ਵਿੱਚ।
ਕਿਉਂਕਿ ਅਸੀਂ ਨਾ ਇਹ ਬਹੁਤ ਪੂਰੇ ਸੀ ਸਾਡੇ ਮੂਹਰੇ ਕੁੰਡਾ ਸੋਹਣੀ, ਅਸੀਂ ਮਗਰ ਸੀ। ਐਵੇਂ ਕਹੀਏ ਇਹਨੇ ਸੇਵਾ ਬਹੁਤ ਕਰੀ ਆ ਬਾਬੇ ਦੇ, ਸੇਵਾ ਦਾ ਹੀ ਫਲ ਇਹਨੂੰ ਮਿਲਿਆ, ਕਿਉਂਕਿ ਜਿਹੜੇ ਅੱਜ ਇਹ ਤੰਦਰੁਸਤ ਵਧੀਆ ਤੁਰਿਆ ਫਿਰਦਾ ਤੇ ਇਹਦਾ ਕਰਕੇ ਹੀ ਆ। ਤੇ ਜਿਹੜੇ ਆਹ ਹੁਣ ਜਿਹੜੀ ਜਿੰਨੀ ਕੁ ਸੇਵਾ ਹੋਣੀ ਹੁੰਦੀ ਆ ਨਾ, ਉਨੀ ਕੁ ਰੱਬ ਨੇ ਕਰਾਉਣੀ ਹੁੰਦੀ ਆ। ਇਹ ਤਾਂ ਮੁੜ ਕੇ ਬਹਾਨੇ ਬਣ ਜਾਂਦੇ ਆ ਵੀ ਫਲਾਨਾ ਲੜ ਪਿਆ, ਫਲਾਣੇ ਨੇ ਇੱਥੋਂ ਫਲਾਨਾ ਗਹਿਰਤਾ। ਕੋਈ ਕਿਸੇ ਨੂੰ ਗਹਿਰਦਾ ਨਹੀਂ, ਕੋਈ ਲੜਦਾ ਨਹੀਂ, ਨਾ ਲੜਨ ਦਾ ਬਾਈ ਇੰਨਾ ਕੋਈ ਆਪਣੇ ਕੋਲੇ ਟਾਈਮ ਹੈ। ਇਹ ਸਮੇਂ ਲੜਨ 'ਚ ਨਹੀਂ ਲੰਘਾਉਣ ਵਾਲੇ। ਇਹ ਗੁਰੂਆਂ ਦੀ ਸੇਵਾ ਕਰਨ ਵਾਸਤੇ, ਬਾਬੇ ਦੇ ਪੁੰਨ ਦਾਨ ਕਰਨ ਵਾਸਤੇ, ਜੋ ਅੱਜ ਆਪਾਂ ਅਨੰਦਪੁਰ ਦੇ ਲੰਗਰ ਚੱਲਦੇ ਆ, ਹੋਰ ਇੱਥੇ ਮੱਸਿਆ ਸੰਗਰਾਂਦ ਨੂੰ ਲੰਗਰ ਚੱਲਦੇ ਆ, ਉਹਦੀ ਸੇਵਾ ਕਰੋ, ਉਹਦੀ ਦਾਨ ਕਰੋ ਬਿੱਤ ਦੇ ਸਮਾਨ, ਤੇ ਇਹ ਆਪਣਾ ਸਾਰੇ ਕਾਰਜ ਹੋ ਸਕਦੇ। ਜੇ ਆਪਾਂ ਕਹੀਏ ਨਾ ਹੁਣ ਲੜ ਕੇ ਟਾਈਮ ਲੰਘਾ ਲਈਏ, ਨਹੀਂ ਲੰਘਦਾ, ਤੇ ਨਾ ਕੋਈ ਕਿਸੇ ਨੂੰ ਇੱਥੋਂ ਕੱਢ ਸਕਦਾ। ਇਹ ਜਗ੍ਹਾ ਗੁਰੂਆਂ ਦੀ ਹੁੰਦੀ ਆ, ਗੁਰੂਆਂ ਦੀ ਜਗ੍ਹਾ ਤੋਂ ਕੋਈ ਬੰਦਾ ਕਿਸੇ ਨੂੰ ਕੱਢ ਨਹੀਂ ਸਕਦਾ। ਤੇ ਜਿਹੜਾ ਉਹ ਚੌਂਹਠ ਖੇੜੀ ਵਾਲਾ ਸੰਤ ਸੀ, ਫਿਰ ਜਦੋਂ ਉਹਨੇ ਇੱਥੇ ਗੰਦੇ ਕੰਮ ਕਰੇ, ਕਿਉਂਕਿ ਬਾਬਾ ਭਾਈ ਸੁਖਰਾਮ ਜੀ ਸਾਧੂ ਸਿੱਧ ਹੈ, ਇੱਥੇ ਇਸ ਤਰ੍ਹਾਂ ਦਾ ਗ੍ਰਸਤੀ ਬੰਦੇ ਨੂੰ ਨਹੀਂ ਰਹਿਣ ਦਿੰਦੇ ਜੇ ਕੋਈ ਇੱਥੇ ਗਲਤ ਕਾਰਵਾਈ ਕੋਈ ਕਰੇ। ਜਦੋਂ ਵੀ ਕੋਈ ਨਿਰਮਲ ਸੰਤ ਵੀ ਥੋੜ੍ਹੇ ਜਿਹੇ ਇਸ ਗੱਲ ਤੋਂ ਹੀ ਕੱਚੇ ਹੋ ਗਏ ਸੀ, ਤੇ ਇਹ ਵੀ ਇਹੀ ਗੱਲ ਤੋਂ ਹੀ ਕੱਚੇ, ਤਾਂ ਇੱਥੋਂ ਭੱਜੇ ਆ। ਕੁਛ ਨਹੀਂ, ਹੋਰ ਇੱਥੋਂ ਕੋਈ ਬੰਦਾ ਨਹੀਂ ਭੱਜਦਾ। ਜਦੋਂ ਕੋਈ ਬੰਦਾ ਗਲਤ ਕਾਰਜ ਕਰਦਾ ਨਾ, ਫੇਰ ਇੱਥੇ ਕੋਈ ਕਾਰਵਾਈਆਂ ਹੁੰਦੀਆਂ। ਤੇ ਉਹਨਾਂ ਸੰਤਾਂ ਨੇ ਥੋੜ੍ਹਾ ਜਿਹਾ ਇਹ ਕਰਿਆ। ਨਿਰਮਲ ਸੰਤ ਤਾਂ ਠੀਕ ਸੀ ਵੈਸੇ, ਤੇ ਉਹਨਾਂ ਤੱਕ ਸ਼ੂਗਰ ਹੀ ਹੋਇਆ, ਸ਼ੂਗਰ ਕਰਕੇ ਇੱਥੋਂ ਚਲੇ ਗਏ ਸੀ ਕਿ ਉਹ ਪੈਰ ਪੂਰ ਨਹੀਂ ਸੀ ਕੱਢਦਾ। ਤੇ ਚੌਂਹਠ ਖੇੜੀ ਵਾਲੇ ਨੇ ਬਹੁਤ ਬਦਫੇਲੀਆਂ ਕਰੀਆਂ, ਉਹ ਸਾਡੀ ਨਿਗਾਹ ਸਾਨੂੰ ਪੂਰਾ ਚੇਤਾ ਵਾ, ਬਿਸ਼ਨ ਤਾਈ ਹੁਣੀ ਗੱਲਾਂ ਕਰਦੇ ਹੁੰਦੇ ਸੀ, ਬਾਕੀ ਉਹਨਾਂ ਨੇ ਗਹਿਰਿਆ ਵੀ ਆ। ਤੇ ਇਹ ਜਿਹੜੀ ਸੇਵਾ ਬਹੁਤ ਇਹਨੇ ਪ੍ਰਧਾਨ ਕੁੰਡਾ ਸਿੰਘ ਨੇ ਕਰੀ ਆ, ਆ ਜਾਣੀ ਜਿੰਨਾ ਚਿਰ ਅਸੀਂ ਮੈਨੂੰ ਬਾਰਾਂ ਤੇਰਾਂ ਸੰਨ ਚੌਦਾਂ ਸੰਨ ਤਾਈਂ ਰਿਹਾ ਇਹ, ਤੇ ਬਹੁਤ ਇਹਨੇ ਸੇਵਾ ਕਰੀ ਤੇ ਮਗਰ ਅਸੀਂ ਵੀ ਕਰੀ ਆ। ਇਸ ਤਰ੍ਹਾਂ ਜਿਹੜਾ ਸਰੋਵਰ ਦਾ ਵੀ ਜਿੰਨੇ ਵੀ ਕਾਰਜ ਕਰਿਆ ਵੱਡੇ ਵੱਡੇ ਸਭ ਇਹਦੇ ਨਾਲ ਕਰੇ ਅਸੀਂ। ਤੇ ਅੱਜ ਵੀ ਅਸੀਂ ਤੈਨੂੰ ਨਾਲ ਜੋੜਨ ਨੂੰ ਤਿਆਰ ਹਾਂ ਵੀ ਨਾਲ ਆ ਕੇ ਰਲ ਕੇ ਕਰੇ, ਕਿਉਂਕਿ ਸਾਤੋਂ ਵੱਡਾ। ਗਲਤੀਆਂ ਹਰੇਕ ਇਨਸਾਨ ਤੋਂ ਹੋ ਸਕਦੀਆਂ, ਕੋਈ ਗੱਲ ਨਹੀਂ। ਤੇ ਕਿਸੇ ਨੂੰ ਮੰਦਾ ਨਾ ਬੋਲੋ, ਕਿਸੇ ਨੂੰ ਕੋਈ ਗਲਤ ਨਾ ਕਹੋ, ਆਪੋ ਆਪਣਾ ਕਾਰਜ ਕਰੋ, ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।